ਆਹ ਦੇਖਲੋ ਸ਼ਰਾਰਤੀ ਲੋਕਾਂ ਦੀ ਗੰਦੀ ਹਰਕਤ, ਸ਼ਹੀਦ ਊਧਮ ਸਿੰਘ ਦੇ ਸਟੈਚੂ ਦਾ ਕੀਤਾ ਅਪਮਾਨ ਤੇ ਹੱਥ ਦੇ ਵਿੱਚ ਫੜਿਆ ਪਿਸਤੌਲ ਚੋਰੀ ਕਰਕੇ ਲੈ ਗਏ। ਤੁਹਾਨੂੰ ਦੱਸ ਦਈਏ ਕਿ ਤਸਵੀਰ ਅਬੋਹਰ ਦੀ ਹੈ, ਜਿੱਥੇ ਅਬੋਹਰ ਦੇ ਵਿੱਚ ਅਣਪਛਾਤੇ ਵਿਅਕਤੀਆਂ ਨੇ ਸ਼ਹੀਦ ਊਧਮ ਸਿੰਘ ਦਾ ਸਟੈਚੂ ਤੋੜ ਦਿੱਤਾ ਹੈ ਤੇ ਹੱਥ ਦੇ ਵਿੱਚ ਫੜਿਆ ਪਿਸਤੌਲ ਵੀ ਚੋਰੀ ਕਰਕੇ ਲੈ ਗਏ ਨੇ। ਤੇ ਮੌਕੇ ਤੇ ਹੁਣ ਪੁਲਿਸ ਵੀ ਪਹੁੰਚ ਗਈ ਹੈ ਤੇ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਕਿਹਨਾਂ ਵਿਅਕਤੀਆਂ ਨੇ ਇਹ ਸ਼ਹੀਦ ਊਧਮ ਸਿੰਘ ਦਾ ਸਟੈਚੂ ਤੋੜਿਆ ਤੇ ਲੋਕਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਰੋਸ ਵੀ ਪਾਇਆ ਜਾ ਰਿਹਾ ਹੈ। ਤੇ SHO Sunil Kumar ਨੇ ਐਲਾਨ ਕੀਤਾ ਹੈ ਕਿ ਸਟੈਚੂ ਤੋੜਨ ਵਾਲੇ ਵਿਅਕਤੀਆਂ ਦੀ ਜੋ ਸੂਚਨਾ ਦੇਵੇਗਾ, ਉਸ ਨੂੰ 25,000 ਰੁਪਏ ਇਨਾਮ ਵੀ ਦਿੱਤਾ ਜਾਵੇਗਾ ਤੇ ਉਸ ਦਾ ਨਾਮ ਗੁਪਤ ਰੱਖਿਆ ਜਾਵੇਗਾ।
ਇਹ ਜਿਹੜਾ ਕੰਮ ਜਿਨ੍ਹਾਂ ਨੇ ਵੀ ਕੀਤਾ ਸੀ, ਜਿੰਨੀਆਂ ਵੀ ਲਾਹਨਤਾਂ ਦਿੱਤੀਆਂ ਜਾਣ, ਜਿੰਨੀਆਂ ਵੀ ਇਹਨਾਂ ਦਾ ਇਸ ਕ੍ਰਿਤਿਆ ਦਾ ਨਿੰਦਾ ਕੀਤੀ ਜਾਏ, ਘੋਰ ਨਿੰਦਾ, ਓਨੀ ਥੋੜ੍ਹੀ ਹੈ। ਕਿਉਂਕਿ ਹਜੇ 2 ਦਿਨ ਹੀ ਹੋਏ ਸੀ, ਸਾਡੇ ਸਮਾਜ ਸੇਵੀ ਸੰਸਥਾਵਾਂ, ਕੰਬੋ ਬਰਾਦਰੀ ਤੇ ਹੋਰ ਸਾਰੇ ਜਥੇਬੰਦੀਆਂ ਨੇ ਮਿਲ ਕੇ ਬੜਾ ਹੀ ਸੋਹਣਾ ਇੱਕ ਸ਼ਹਿਰ ਦੇ ਲਈ ਇੱਕ ਚੌਂਕ ਜਿਹੜਾ ਸਥਾਪਿਤ ਕੀਤਾ, ਮਿਹਨਤ ਕੀਤੀ ਤੇ ਸਾਡੇ ਸ਼ਹੀਦਾਂ ਨੂੰ ਹੈ ਜਿਹੜਾ ਅਸੀਂ ਯਾਦ ਰੱਖ ਸਕੀਏ ਉਹਨਾਂ ਦੀਆਂ ਕੁਰਬਾਨੀਆਂ ਨੂੰ, ਉਹਦੇ ਲਈ ਬਹੁਤ ਵਧੀਆ ਉਪਰਾਲਾ ਕੀਤਾ ਸੀ। ਪਰ ਇਹ ਜਿਹੜੇ ਅਸਮਾਜਿਕ ਤੱਤਵ ਨੇ ਜਿਨ੍ਹਾਂ ਨੇ ਇਹ ਕੰਮ ਕੀਤਾ, ਮੇਰੀ ਪੁਰਜੋਰ ਮੰਗ ਹੈ ਕਿ ਇਹਨਾਂ ਨੂੰ ਲੱਭ ਕੇ ਤੇ ਜਿੰਨੀ ਜ਼ਿਆਦਾ ਤੋਂ ਜ਼ਿਆਦਾ ਕੜੀ ਤੋਂ ਕੜੀ ਸਜ਼ਾ, ਇੱਕ ਐਗਜ਼ਾਮਪਲ ਸੈੱਟ ਕਰ ਦੇਣਾ ਚਾਹੀਦਾ ਹੈ ਕਿ ਅੱਗੋਂ ਤੋਂ ਇਹੋ ਜਿਹਾ ਕੰਮ ਨਾ ਹੋਵੇ। ਤੇ ਫਿਰ ਇੱਕ ਵਾਰੀ ਵੀ ਜਿੰਨੀ ਨਿੰਦਿਆ ਕੀਤੀ ਜਾਵੇ, ਬਹੁਤ ਮਾੜਾ ਕੰਮ ਕੀਤਾ ਹੈ। ਉਹਦੇ ਲਈ ਰੋਸ਼ ਹੈ, ਸਾਰੇ ਭਾਈਚਾਰੇ ਵਿੱਚ ਰੋਸ਼ ਹੈ।
ਘਟਨਾ ਹੈ। ਸਾਰਿਆਂ ਦੇ ਦਿਲਾਂ 'ਚ ਬੜਾ ਰੋਸ ਹੈ, ਬੜਾ ਦੁੱਖ ਹੈ। ਤੇ ਮੈਂ SSP ਨਾਲ ਵੀ ਹੋਰ ਸਾਰੇ ਪ੍ਰਸ਼ਾਸਨ ਨਾਲ ਗੱਲ ਚੱਲ ਰਹੀ ਹੈ। ਜਿਹਨੇ ਵੀ ਕੀਤਾ ਉਹ ਲੁੱਕ ਨਹੀਂ ਸਕਦਾ, ਉਹਨੂੰ ਫੜ ਕੇ ਉਹਦੇ ਤੇ ਕੇਸ ਚੱਲੂਗਾ, ਸਾਰਾ ਕੁਝ ਚੱਲੂਗਾ, ਕਿਉਂਕਿ ਇਹ ਸਾਰੇ ਦੇਸ਼ ਦਾ ਇੱਕ ਸ਼ਹੀਦ ਹੈ। ਯਾਰ ਕਮਾਲ ਹੋ ਗਈ ਵੀ ਸ਼ਹੀਦਾਂ ਨੂੰ ਵੀ ਕੋਈ ਨਹੀਂ ਛੱਡਦਾ। ਹਲੇ ਤਾਂ ਹੁਣ ਤਾਂ ਉਦਘਾਟਨ ਕੀਤਾ, ਹਲੇ ਪਰਸੋਂ ਤਾਂ ਕੀਤਾ, ਤੇ ਅੱਜ ਇਹਦੇ ਨਾਲ ਇਸ ਤਰ੍ਹਾਂ ਦੀ ਘਟਨਾ ਬੜੀ ਮੰਦਭਾਗੀ ਘਟਨਾ, ਬੜੀ ਸਾਰੇ ਜਣੇ ਨਿੰਦਾ ਕਰਦੇ ਤੇ ਸਾਰਿਆਂ ਦੇ ਦਿਲਾਂ 'ਚ ਦੁੱਖ ਬਹੁਤ ਹੈ ਇਸ ਘਟਨਾ।
ਅੱਜ ਵੀ ਇਸ ਮਹਾਨ ਦੇਸ਼ ਭਗਤ ਸ਼ਹੀਦ ਊਧਮ ਸਿੰਘ ਦਾ ਜੋ ਆਪਾਂ ਦੇਖ ਰਹੇ ਹਾਂ ਕਿ ਉਹਨਾਂ ਦੇ ਆਦਮ ਕੱਦ ਬੁੱਤ ਦਾ ਜਿਹੜਾ ਹੈ ਰਿਵਾਲਵਰ, ਜਿਹੜਾ ਮੇਨ ਉਹਦਾ ਹੱਥ ਜਿਹੜਾ ਹੈ ਉਸ ਨੂੰ ਤਹਿਸ ਨਹਿਸ ਕਰਕੇ ਇਹਨਾਂ ਮਹਾਨ ਸ਼ਹੀਦਾਂ ਤੇ ਦੇਸ਼ ਭਗਤਾਂ ਦੀਆਂ ਕੁਰਬਾਨੀਆਂ ਨੂੰ ਜਿਹੜਾ ਲੋਕਾਂ ਨੂੰ ਪਹੁੰਚਾਉਣ ਦਾ ਅਸੀਂ ਜੋ ਉਪਰਾਲਾ ਕੀਤਾ ਸੀ ਸਾਡੀ ਕਮੇਟੀ ਨੇ।
ਜੀ, ਮੈਨੂੰ ਸਵੇਰੇ ਇਨਫੋਰਮੇਸ਼ਨ ਆਈ ਜੀ ਵੀ ਇੱਦਾਂ ਕਰਕੇ ਮਹਾਨ ਸ਼ਹੀਦ ਸ਼ਹੀਦ ਊਧਮ ਸਿੰਘ ਜੀ ਦੇ ਬੁੱਤ ਦੇ ਨਾਲ ਉਹ ਜਿਹੜਾ ਉਹਨਾਂ ਦਾ ਰਿਵਾਲਵਰ ਹੈ ਉਹ ਤੋੜ ਕੇ ਸ਼ਰਾਰਤੀ ਅਨਸਰ ਚੋਰੀ ਕਰਕੇ ਲੈ ਗਿਆ ਤੇ ਅਸੀਂ ਇਮੀਡੀਏਟਲੀ ਮੌਕੇ 'ਤੇ ਪਹੁੰਚੇ ਹਾਂ। ਅਸੀਂ ਇਨਵੈਸਟੀਗੇਸ਼ਨ ਜਾਰੀ ਕਰਤੀ ਹੈ। ਡੈਫੀਨੇਟਲੀ ਜੀ ਛੱਡਿਆ ਨਹੀਂ ਜਾਊਗਾ ਕੋਈ ਵੀ ਇਹੋ ਜਿਹਾ ਸ਼ਰਾਰਤੀ ਅਨਸਰ, ਅਸੀਂ ਉਸ ਨੂੰ ਉਹਦੇ ਅੰਜਾਮ ਤੱਕ ਪਹੁੰਚਾਵਾਂਗੇ ਜੀ।
ਸਵੇਰੇ ਜੀ ਹੁਣ ਆਏ ਕੰਮ ਤੋਂ ਤਾਂ ਪਤਾ ਲੱਗਿਆ ਸਰ।
ਅੱਛਾ ਜੀ, ਕੀ ਕੁਝ ਹੋਇਆ ਸੀਗਾ ਇੱਥੇ? ਕੁਝ ਪਤਾ ਲੱਗਿਆ? ਪੱਥਰ ਪੁੱਥਰ ਵੀ ਸੁੱਟੇ ਹੋਏ ਜਾਂ ਕੁਝ ਹੋਰ?
ਇਹ ਸਰ ਕਿਸੇ ਨੇ ਪੱਥਰ ਮਾਰ ਕੇ ਹੱਥ ਤੋੜਿਆ ਹੈ।
ਅੱਛਾ ਜੀ, ਰਾਤ ਨੂੰ ਸੀਗੇ?
ਇਹ 5 ਵਜੇ ਕੱਲ ਵੇਖਿਆ ਜੀ, ਅਸੀਂ ਕੰਮ ਤੋਂ ਆ ਰਹੇ ਸੀਗੇ।
ਹਾਂ।
ਉਦੋਂ ਵੇਖਿਆ।